ਮੁੱਖ ਮੰਤਰੀ ਭਗਵੰਤ ਮਾਨ ਹੋਏ ਅੱਗ ਬਬੂਲੇ। ਆਖਰ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਤੋਂ ਪਹਿਲਾਂ ਕਿਹੜਾ ਲੱਗਿਆ ਵਿਰੋਧੀਆਂ ਨੂੰ ਵੱਡਾ ਝਟਕਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਦੇ ਨਾਲ ਮੁਲਾਕਾਤ ਕੇਂਦਰੀ ਮੰਤਰੀ ਦੀ ਹੋਈ, ਉਸ ਨੂੰ ਲੈ ਕੇ ਕੀ ਕੁਝ ਕਿਹਾ?
ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ, ਘਪਲਿਆਂ ਤੇ ਘਪਲੇ ਹਜੇ ਪਏ ਨੇ। ਕਹਿੰਦੇ ਕਿ ਆਸ਼ੂ ਐਂ ਕਹੀ ਜਾਂਦਾ ਮੈਂ ਤਾਂ ਬਰੀ ਹੋ ਗਿਆ। ਬਰੀ ਕੀ ਨਹੀਂ ਕਰਤਾ, ਇਹ ਕੇਸ ਚੱਲ ਰਹੇ ਨੇ ਕੋਰਟਾਂ 'ਚ ਹਜੇ। ਕਦੇ ਟੈਂਡਰਿੰਗ ਦਾ ਘਪਲਾ, ਕਦੇ ਟਰਾਂਸਪੋਰਟ ਦਾ ਘਪਲਾ, ਸਾਰੇ ਕੇਸ ਚੱਲਦੇ ਨੇ। ਚਲੋ ਕੋਰਟਾਂ ਦੇ ਮੁਤਾਬਕ ਚੱਲਣਾ ਪੈਂਦਾ, ਕਾਨੂੰਨ ਮੁਤਾਬਕ ਚੱਲਣਾ ਪਊ, ਠੀਕ ਹੈ ਨਾ? ਪਰ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਇਹ ਤੁਸੀਂ ਕਿੱਥੇ ਲੈ ਜਾਓਗੇ ਪੈਸਾ, ਮੈਨੂੰ ਸਮਝ ਨਹੀਂ ਆਉਂਦੀ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਤਾਂ ਆ ਸਕਦੇ ਨੇ। ਸਾਨੂੰ ਤਾਂ ਇਹੀ ਸਿਖਾਇਆ ਸਾਡੇ ਬਜ਼ੁਰਗਾਂ ਨੇ, ਭਾਈ ਨਾਲ ਕੁਝ ਨਹੀਂ ਜਾਂਦਾ। ਇਹ ਮੈਨੂੰ ਲੱਗਦਾ ਨਾਲ ਦਾ ਵੀ ਗਠੜੀਆਂ ਬੰਨੀ ਫਿਰਦੇ ਨੇ ਵੀ ਲੈ ਕੇ ਜਾਵਾਂਗੇ। ਕਿਉਂ ਗਰੀਬਾਂ ਦੀਆਂ ਬਦਦੁਆਵਾਂ ਲੈਂਦੇ ਹੋ? ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਕੋਈ ਬਾਈਪਾਸ ਨਹੀਂ ਹੈਗਾ, ਸਿੱਧੀ ਜਾਂਦੀ ਹੈ ਭਾਈ ਉੱਥੇ। ਆ ਦੇਖ ਲਓ, ਜਿਹਨੇ ਜਿਹਨੇ ਕੋਈ ਮਾੜਾ ਕੰਮ ਕੀਤਾ, ਇੱਥੇ ਹੀ ਨਰਕ ਸੁਰਗ ਨੇ, ਇੱਥੇ ਹੀ ਭੁਗਤਦਾ। ਤੁਸੀਂ ਵੀ ਤੁਹਾਡੇ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ 'ਚ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੇ ਕੋਈ ਗਲਤ ਤਰੀਕੇ ਨਾਲ ਪੈਸਾ ਕਮਾਇਆ ਜਾਂ ਕਿਸੇ ਦੇ ਹੱਕ ਮਾਰੇ, ਇੱਥੇ ਹੀ ਕਿਸੇ ਨਾ ਕਿਸੇ ਰੂਪ 'ਚ ਨਿਕਲ ਜਾਂਦਾ ਫਿਰ ਉਹ। ਸੋ ਇਸ ਕਰਕੇ ਆਪਾਂ ਦਸਾਂ ਨੌਹਾਂ ਦੀ ਕਮਾਈ ਕਰ, ਕਿਰਤ ਕਮਾਈ ਕਰਨ ਵਾਲੇ ਬੰਦੇ ਆ। ਤੇ 19 ਤਰੀਕ ਨੂੰ ਆਪਣਾ ਚੋਣ ਨਿਸ਼ਾਨ ਹੀ ਬਹੁਤ ਵਧੀਆ। ਮਾਵਾਂ ਭੈਣਾਂ ਦਾ ਦੱਸਣ ਦੀ ਲੋੜ ਹੀ ਨਹੀਂ, ਤਾਂ ਸਵੇਰੇ ਸਵੇਰੇ ਹਨੇਰੇ 'ਚ 5 5:30 ਵਜੇ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ ਪਿੱਛੇ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਹਾਂ, ਪਰ ਆਪਣਾ ਝਾੜੂ ਚੋਣ ਨਿਸ਼ਾਨ ਹੈ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਹੋਰਾਂ ਦੀ ਅਗਵਾਈ 'ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ, ਪੂਰਾ ਹਿੰਦੁਸਤਾਨ। ਕੱਲ ਇੱਕ 1958 ਦਾ ਐਕਟ ਹੈ ਜੀ, 1958 ਦਾ, ਦੁਕਾਨਦਾਰਾਂ ਦਾ। ਉਹ ਕੱਲ ਐਕਟ ਸੋਧ ਕੇ ਉਹਨੂੰ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ। ਆ ਦੁਕਾਨਦਾਰ ਖੜੇ ਨੇ, ਬਹੁਤ ਸਾਰੇ ਦੁਕਾਨਦਾਰ ਇੱਥੇ ਖੜੇ ਹੋਣੇ ਮਾਰਕੀਟ। ਇੱਕ ਬੰਦਾ ਵੀ ਰੱਖ ਲੈਂਦੇ ਸੀ, ਇੰਸਪੈਕਟਰ ਆ ਜਾਂਦਾ ਰੋਜ਼, ਇਹਦਾ ਹਿਸਾਬ ਦੇ ਕਿੱਥੇ ਕਿੱਥੇ ਦਿੰਦਾ। ਜੇ ਦੋ ਚਾਰ ਮੁੰਡੇ ਕੰਮ ਕਰਦੇ ਨੇ ਦੁਕਾਨ ਤੇ, ਲਓ ਜੀ ਇਹਨਾਂ ਦਾ ਰਿਕਾਰਡ ਕਿੱਥੇ ਆ, ਫਲਾਂ ਕਿੱਥੇ, ਇੰਸਪੈਕਟਰ ਰਾਜ ਹੋ ਜਾਂਦਾ ਸੀ ਜਾਂ ਪੈਸੇ ਮੰਗਦੇ ਸੀ। ਅਸੀਂ ਕੱਲ ਇਹ ਸੋਧ ਕੀਤੀ ਆ ਉਹ 'ਚ ਕਿ ਘੱਟੋ ਘੱਟ 20 ਬੰਦੇ ਜੇ ਤੁਸੀਂ ਦੁਕਾਨ ਤੇ ਰੱਖਦੇ ਹੋ, ਕੰਮ ਕਾਰ ਕਰਦੇ ਹੋ, ਤਾਂ 20 ਬੰਦਿਆਂ ਦਾ ਕੋਈ ਹਿਸਾਬ ਕਿਤਾਬ ਕੋਈ ਇੰਸਪੈਕਟਰ ਤੁਹਾਨੂੰ ਪੁੱਛ ਨਹੀਂ ਸਕਦਾ ਕਿ ਉਹਨਾਂ ਦੇ 20 ਬੰਦੇ ਜਿਹੜੇ ਤੁਸੀਂ ਆਪਣਾ ਕੰਮਕਾਰ ਕਰੋ। ਤੁਸੀਂ 20 ਬੰਦਿਆਂ ਨੂੰ ਕੰਮ ਦੇ ਰਹੇ ਹੋ, ਉਹ ਤੁਹਾਡੇ ਤੋਂ ਪੈਸੇ ਮੰਗਣ ਆ ਰਹੇ ਆ। 20 ਬੰਦਿਆਂ ਨਾਲ ਪੰਜਾਬ ਦੇ 95% ਦੁਕਾਨਦਾਰ ਕਵਰ ਹੋ ਜਾਂਦੇ ਆ ਜੀ, ਸਿਰਫ 20 ਤੋਂ ਉੱਪਰ ਵਾਲੇ 5% ਨੇ।
ਕਦੇ ਇੰਸਪੈਕਟਰ 6 ਮਹੀਨਿਆਂ ਬਾਅਦ ਆ ਕੇ ਤੁਹਾਡਾ ਦੱਸ ਦੂਗਾ ਤੁਹਾਨੂੰ, ਭਾਈ ਆਏ ਆ, ਪਰ ਕੋਈ ਇਹ ਰਿਸ਼ਵਤ ਲੈਣਾ ਜਾਂ ਕੋਈ ਹੋਰ ਦੁਕਾਨਦਾਰੀ ਨਹੀਂ ਕਰਨ ਦਿੰਦੇ, ਖੇਤੀ ਨਹੀਂ ਕਰਨ ਦਿੰਦੇ, ਹੈਂ ਜੀ, ਕੋਈ ਸਾਨੂੰ ਵਪਾਰ ਨਹੀਂ ਕਰਨ ਦਿੰਦੇ, ਪੜ੍ਹਨ ਨਹੀਂ ਦਿੰਦੇ, ਹੋਰ ਕਰੀਏ ਕੀ ਫਿਰ? ਸਾਰਾ ਕੁਝ ਇਹਨਾਂ ਦੇ ਕਬਜ਼ੇ 'ਚ ਹੈ, ਬਸ ਸਭ ਕੁਝ ਆਪਣੇ ਕਬਜ਼ੇ 'ਚ। ਸੋ ਇਸ ਕਰਕੇ ਤੁਹਾਨੂੰ ਕਹਿਣ ਮੈਂ ਆਇਆ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ, ਲੋਕਾਂ ਦੇ ਹੱਕ 'ਚ ਫੈਸਲੇ ਲਏ ਜਾ ਰਹੇ ਨੇ। ਇਸ ਵਕਤ ਜੋ ਮੇਰੇ ਕੋਲ ਅੰਕੜਾ ਹੈ, 54,154 ਨੌਕਰੀਆਂ ਦੇ ਕੇ, ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 54,154। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ ਜੀ। ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਵੀ ਮੇਰੇ ਵੱਧ ਨੰਬਰ ਸੀ ਪਰ ਮੇਰੇ ਘੱਟ ਵਾਲਾ ਜਿਹੜਾ ਸੀ ਉਹਨੂੰ ਮੰਤਰੀ ਜਾਣਦਾ ਸੀ ਜਾਂ ਐਮਐਲਏ ਜਾਣਦਾ ਸੀ, ਉਹ ਨੌਕਰੀ ਲੈ ਗਿਆ। ਨਾ, ਮੈਰਿਟ ਮੁਤਾਬਕ ਨੌਕਰੀ ਮਿਲੂਗੀ। ਬੱਚਿਆਂ ਨੂੰ ਕਹੋ ਪੜ੍ਹੋ, ਨੰਬਰ ਲੈ ਕੇ ਆਓ, ਸਰਕਾਰ ਤੁਹਾਡੇ ਘਰੇ ਆਊਗੀ, ਤੁਹਾਡਾ ਕੁੰਡਾ ਖੜਕਾਊਗੀ, ਆ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ, ਆ ਜਾ ਵੀ ਨੌਕਰੀ ਦੀ। ਇੰਡਸਟਰੀ ਵੀ ਆ ਰਹੀ ਹੈ, ਟਾਟਾ ਸਟੀਲ ਆ ਰਹੀ ਹੈ ਆਪਣੇ ਲੁਧਿਆਣੇ, ਉਧਰ ਸਾਈਕਲ ਵੈਲੀ 'ਚ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ। ਜਮਸ਼ੇਦਪੁਰ ਤੋਂ ਬਾਅਦ ਸਭ ਤੋਂ ਵੱਡਾ ਪਲਾਂਟ ਆ, ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ। ਗ੍ਰਾਸਿਮ ਪੇਂਟਸ ਆ ਰਿਹਾ ਹੈ, ਬਹੁਤ ਸਾਰੇ ਹੋਰ ਇਸ ਤਰ੍ਹਾਂ ਦੇ ਜਿਹੜੇ ਵੱਡੇ ਇੰਡਸਟਰੀਲਿਸਟ ਨੇ ਤੇ ਜਿਹੜੇ ਛੋਟੇ ਇੱਥੋਂ ਵਾਲੇ ਨੇ ਐਮਐਸਐਮਈ ਵਾਲੇ, ਉਹਨਾਂ ਨੂੰ ਵੀ ਅਸੀਂ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਇੰਡਸਟਰੀ ਵਾਸਤੇ ਬਹੁਤ ਵੱਡੇ ਵੱਡੇ ਐਲਾਨ ਹੋਣਗੇ, ਕਿਉਂਕਿ ਲੋਕਾਂ ਕੋਲੇ ਪੈਸਾ ਹੋਊਗਾ, ਲੋਕਾਂ ਕੋਲੇ ਇਹ ਸਰਕਲ ਚੱਲੂਗਾ ਜੀ। ਜੇ ਲੋਕਾਂ ਕੋਲੇ ਪੈਸੇ ਹੈ ਨਹੀਂ ਤਾਂ ਬਾਜ਼ਾਰ 'ਚ ਕੌਣ ਆਊਗਾ ਜੀ? ਬਾਜ਼ਾਰ ਖਤਮ, ਸੁੰਨੇ। ਪੈਸਾ ਹੋਊਗਾ ਤਾਂ ਸਰਕਲ ਘੁੰਮੂਗਾ, ਸਰਕਲ ਘੁੰਮੂਗਾ, ਲੋਕਾਂ ਕੋਲੇ ਦੁਕਾਨਦਾਰ ਵੀ ਖੁਸ਼ ਹੋਊਗਾ, ਉਹ ਸ਼ਾਪਿੰਗ ਕਰਕੇ ਖੁਸ਼ ਹੋਣਗੇ, ਠੀਕ ਹੈ ਨਾ? ਤਾਂ ਉਹਦੇ ਨਾਲ ਸਾਰਾ ਕੁਝ ਜੁੜਿਆ ਹੋਇਆ। ਇਕਨੋਮੀ ਜੇ ਰਨਿੰਗ 'ਚ ਰਹੂਗੀ ਤਾਂ ਇਕਨੋਮੀ ਵੱਧਦੀ ਹੈ, ਨਹੀਂ ਤਾਂ ਕਹਿੰਦੇ ਖੜਾ ਪਾਣੀ ਵੀ ਖਰਾਬ ਹੋ ਜਾਂਦਾ। ਸੋ ਇਸ ਕਰਕੇ ਅਸੀਂ ਪਹਿਲਾਂ ਵਾਲਿਆਂ ਵਾਂਗੂ ਨਹੀਂ ਹੈਗੇ ਵੀ ਉਹੀ ਕਹੀ ਜਾਈਏ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਹਾਲਾਂਕਿ ਕਰਕੇ ਖਾਲੀ ਵੀ ਗਏ ਨੇ, ਪਰ ਅਸੀਂ ਕਿਹਾ ਤਾਂ ਨਹੀਂ ਕਦੇ ਵੀ ਖਜ਼ਾਨਾ ਖਾਲੀ। ਉਮੀਦ ਤੇ ਦੁਨੀਆ ਕਾਇਮ ਹੈ, ਠੀਕ ਹੈ ਨਾ? ਜੇ ਮੁੱਖ ਮੰਤਰੀ ਉਹ ਕਹਿਣ ਲੱਗ ਜੂਗਾ ਖਜ਼ਾਨਾ ਖਾਲੀ ਜਾਂ ਵਿੱਤ ਮੰਤਰੀ ਖਜ਼ਾਨਾ ਖਾਲੀ ਕਹਿਣ ਲੱਗ ਜੂਗਾ, ਫਿਰ ਬੱਚਿਆਂ ਨੇ ਕੀ ਕਰਨਾ? ਬੱਚਿਆਂ ਨੇ ਤਾਂ ਬਾਹਰਲੇ ਮੁਲਕਾਂ ਨੂੰ ਭੱਜਣਾ ਵੀ ਚਲੋ ਚੱਲੀਏ ਯਾਰ, ਇੱਥੇ ਤਾਂ ਹੈ ਨਹੀਂ ਕੁਛ ਹੁਣ। ਅਸੀਂ ਖਜ਼ਾਨਾ ਵੀ ਭਰ ਰਹੇ ਹਾਂ, ਲੋਕਾਂ ਨੂੰ ਫੈਸਿਲਿਟੀਆਂ ਵੀ ਦੇ ਰਹੇ ਹਾਂ। ਆ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਬਹੁਤ ਸਾਰੇ ਪਿੰਡਾਂ ਚੋਂ ਆਏ ਹੋਣੇ ਆਲੇ ਦੁਆਲੇ। ਅਸੀਂ ਪੰਜਾਬ ਦੇ ਪਾਣੀ 700 ਕਿਲੋਮੀਟਰ ਦੀਆਂ ਪਾਈਪ ਲਾਈਨਾਂ ਪਾਤੀਆਂ। ਪਹਿਲੀ ਵਾਰ ਨਹਿਰੀ ਪਾਣੀ ਨੂੰ ਪੰਜਾਬ 90% ਤੋਂ ਵੱਧ ਵਰਤ ਰਿਹਾ ਆਪਣੇ ਨਹਿਰੀ ਪਾਣੀ ਨੂੰ, ਤਾਂ ਕਿ ਥੱਲੇ ਵਾਲਾ ਪਾਣੀ ਬਚ ਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦੇ ਬਚਨ ਨੇ। ਹਵਾ, ਧਰਤੀ ਤੇ ਪਾਣੀ ਵੀ ਤਿੰਨੇ ਦਰਜੇ ਕਾਇਮ ਰੱਖ ਲੋ। ਆਪਾਂ ਹਵਾ ਵੀ ਜ਼ਹਿਰੀਲੀ ਕਰਤੀ, ਧਰਤੀ ਸਪਰੇਆਂ ਕਰ ਕਰ ਜ਼ਹਿਰੀਲੀ ਕਰਤੀ, ਪਾਣੀ ਊਂ ਖਤਮ ਕਰੀ ਬੈਠੇ ਆ ਥੱਲੋਂ। ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਤਾਂ ਛੱਡ ਕੇ ਜਾਵਾਂਗੇ।
ਇਕੱਲਾ ਨਾਂ ਹੀ ਰਹਿ ਜਾਊਗਾ ਪੰਜਾਬ, ਪਾਣੀ ਹੈ ਨਹੀਂ। ਸੋ ਇਸ ਕਰਕੇ ਕਿਸੇ ਨੂੰ ਵੀ ਪਾਣੀ ਦੀ ਬੂੰਦ ਅਸੀਂ ਵਾਧੂ ਨਹੀਂ ਦੇਣੀ। ਪਹਿਲਾਂ ਜੋ ਮਰਜ਼ੀ ਇਹ ਯਾਰੀਆਂ ਦੋਸਤੀਆਂ ਨਿਭਾਈ ਗਏ ਨੇ, ਹੁਣ ਹੈ ਨਹੀਂ ਸਾਡੇ ਕੋਲੇ, ਆਪਦੇ ਹਿੱਸੇ ਦਾ ਪਾਣੀ ਅਸੀਂ ਵਰਤਾਂਗੇ, ਕਿਸੇ ਹੋਰ ਦਾ ਰੋਕਦੇ ਨਹੀਂ। ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਦਿੰਦੇ ਮੈਦਾਨੇ ਜੰਗ 'ਚ। ਘੱਟੋ ਘੱਟ ਸਾਡਾ ਕੋਈ ਦੁਸ਼ਮਣ ਤਾਂ ਨਹੀਂ ਇੱਥੇ, ਤਾਂ ਆਪਦੇ ਦੇਸ਼ ਦੇ ਹੀ ਨੇ। ਪਰ ਧੱਕੇ ਨਾਲ ਜਾਂ ਬਾਂਹ ਮਰੋੜ ਕੇ ਕੋਸ਼ਿਸ਼ ਕਰਨਗੇ, ਫੇਰ ਨਹੀਂ ਮਿਲੂਗਾ। ਫਿਰ ਨੰਗਲ ਡੈਮ ਤੋਂ ਲੈ ਲਿਆ ਪਾਣੀ, ਫਿਰ ਐਤਕੀ ਸਾਤੋਂ ਪਹਿਲਾਂ ਫਾਲਤੂ ਕਹਿੰਦੇ ਸਾਨੂੰ ਮਿਲ ਜਾਂਦਾ ਹੁੰਦਾ ਸੀ, ਅਸੀਂ ਕਿਹਾ ਹੁਣ ਨਹੀਂ ਮਿਲਦਾ। ਫਿਰ ਸਾਨੂੰ ਪਾਣੀ ਚਾਹੀਦਾ, ਸਾਡੇ ਕੋਲ ਆਪਦੇ ਕੋਲ ਪੀਣ ਵਾਲਾ ਪਾਣੀ ਹੈ ਨਹੀਂ ਸਾਡੇ ਕੋਲ। ਸੋ ਇਸ ਕਰਕੇ ਇੰਡਸਟਰੀ ਨੂੰ ਪਾਣੀ ਚਾਹੀਦਾ, ਖੇਤੀ ਨੂੰ ਪਾਣੀ ਚਾਹੀਦਾ, ਹਰ ਵਕਤ ਲੋੜ ਹੈ। ਤੁਹਾਡੇ ਨਾਲ ਆ, ਤੁਹਾਡੇ ਨਾਲ ਖੜਾਂਗੇ, ਇਹਨਾਂ ਤੇ ਯਕੀਨ ਨਾ ਕਰਿਓ। ਇਹ ਤਾਂ ਮਤਲਬ ਇਹ ਤੋਂ ਪਹਿਲਾਂ ਵੀ ਐਂ ਕਰਦੇ ਰਹੇ ਨੇ, 75 ਸਾਲ ਤੋਂ ਰਾਜ ਇਹਨਾਂ ਦੀ ਸੀ, ਕੀ ਕਰਤਾ ਜੀ ਇਹਨਾਂ ਨੇ? 75 ਸਾਲ ਤੋਂ ਇਹਨਾਂ ਦਾ ਰਾਜ ਸੀਗਾ ਜੀ। ਬਸ 5 ਸਾਲ ਉਹ, 5 ਸਾਲ ਉਹ, ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਆ ਚੱਲੀ ਗਿਆ ਇਹਨਾਂ ਦਾ ਕੰਮ। ਆ ਹੁਣ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਜੀ, ਮਤਲਬ ਪਿੰਡ ਪਿੰਡ ਜਾ ਰਹੀ ਹੈ ਪੁਲਿਸ ਵੀ ਜਾ ਰਹੀ ਹੈ। ਅੱਛਾ, ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਵਿਚਾਰੇ ਬੁਰੀ ਸੰਗਤ 'ਚ ਪੈ ਗਏ ਕਿਸੇ ਨਾ ਕਿਸੇ ਕਾਰਨ ਕਰਕੇ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿੰਦੇ, ਉਹਨਾਂ ਨੂੰ ਅਸੀਂ ਮਰੀਜ਼ ਮੰਨਦੇ ਹਾਂ। ਉਹਨਾਂ ਨੂੰ ਤਾਂ ਅਸੀਂ ਰੀਹੈਬ ਸੈਂਟਰ 'ਚ ਜਮ੍ਹਾਂ ਕਰਾ ਦਿਓ, ਭਰਤੀ ਕਰਾ ਦਿਓ, ਦਵਾਈ ਚਾਹੀਦੀ ਦਵਾਈ ਦਵਾ ਦਿਓ। ਪਰ ਜਿਹੜੇ ਵੇਚਦੇ ਨੇ ਉਹਨਾਂ ਨੂੰ ਨਹੀਂ ਛੱਡਦੇ ਅਸੀਂ। ਜਿਹੜੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਆਪਦਾ ਚਾਰ ਮੰਜ਼ਲਾ ਘਰ ਪਾ ਕੇ ਤੇ ਉਹ ਤੇ ਦੀਪਮਾਲਾ ਕਿਵੇਂ ਕਰ ਲੈਣਗੇ? ਉਹ ਤਾਂ ਬੁਲਡੋਜ਼ਰ ਚੱਲੂਗਾ ਫਿਰ ਤਾਂ, ਐ ਨਹੀਂ ਹੋ ਸਕਦਾ। ਸੋ ਇਸ ਕਰਕੇ ਤੁਹਾਡਾ ਸਾਥ ਚਾਹੀਦਾ, ਤੁਹਾਡਾ ਸਹਿਯੋਗ। ਕੋਈ ਵੀ ਲਹਿਰ ਜਿਹੜੀ ਹੈ ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਤੁਹਾਡਾ ਸਹਿਯੋਗ ਚਾਹੀਦਾ, ਦੇ ਵੀ ਰਹੇ ਲੋਕ ਸਹਿਯੋਗ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ। ਹੁਣ ਇੰਨਾ ਕੁ ਤਾਂ ਹੋ ਗਿਆ ਕਿ ਜਮਾਂ ਸ਼ਰੇਆਮ ਗੁੰਡਾਗਰਦੀ ਵਾਲਾ ਤਾਂ ਕੰਮ ਖਤਮ ਹੋ ਗਿਆ ਵੀ ਮੋਟਰਸਾਈਕਲ ਤੇ ਚਾਰ ਇੱਧਰ ਨੂੰ ਲੰਘ ਗਏ ਅਵਾਰਾਗਰਦੀ ਵਾਲੇ ਜਾਂ ਨਸ਼ਾ ਵੇਚਣ ਵਾਲੇ ਚਾਰ ਇੱਧਰ ਨੂੰ ਲੰਘ ਗਏ, ਧੀਆਂ ਭੈਣਾਂ ਦਾ ਘਰੋਂ ਨਿਕਲਣਾ ਦੁੱਭਰ ਹੋ ਗਿਆ ਸੀ, ਉਹ ਤਾਂ ਬੰਦ ਹੋ ਗਿਆ ਸਾਰਾ। ਹੁਣ ਆਉਣ ਵਾਲੇ ਦਿਨਾਂ 'ਚ ਵੱਡੇ ਐਕਸ਼ਨ ਵੀ ਹੋਣਗੇ, ਕਿਉਂਕਿ ਕਾਨੂੰਨ ਮੁਤਾਬਕ ਜਿਵੇਂ ਜਿਵੇਂ ਸਾਡੇ ਕੋਲੇ ਆਈ ਜਾਊਗਾ, ਅਸੀਂ ਕੋਈ ਇਲੀਗਲ ਕੰਮ ਨਹੀਂ ਕਰਦੇ। ਸਾਰਾ ਕੋਈ ਚਾਹੇ ਜਿੱਡਾ ਮਰਜ਼ੀ ਕੋਈ ਲੀਡਰ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਉਹਦੀ ਜਿੰਨੀ ਮਰਜ਼ੀ ਚੱਲਦੀ ਹੈ, ਉਹ ਜਿਹਨੇ ਕੋਈ ਪੰਜਾਬ ਦੀ ਜਵਾਨੀ ਨੂੰ ਘਾਣ ਕੀਤਾ ਹੈ, ਪੰਜਾਬ ਦੀ ਜਵਾਨੀ ਨੂੰ ਜ਼ਹਿਰ ਘੋਲਿਆ ਜਵਾਨੀ 'ਚ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਾਡਾ ਵਾਅਦਾ ਹੈ। ਤੇ ਇੰਨਾ ਇੰਨਾ ਚਿਰ ਕੌਣ ਸੁਣਦਾ ਲੀਡਰਾਂ ਨੂੰ? ਮਤਲਬ ਤੁਸੀਂ ਤਾਂ ਹਜੇ ਵੀ ਐਂ ਲੱਗਦਾ ਜਿਵੇਂ ਤੁਸੀਂ, ਮੈਂ ਤਾਂ ਵੀ ਬੋਲੀ ਜਾਓ ਬੋਲੀ ਜਾਓ, ਮੈਨੂੰ ਪਤਾ ਹੈ। ਕਿਉਂਕਿ ਇਹ ਨਾ ਇਹ ਕੀ ਕਰਦੇ ਆ, ਇਹ ਉਹ ਜਿਵੇਂ ਹੁਣ ਜਦੋਂ ਕਿਸਾਨ ਯੂਨੀਅਨ ਨੇ ਧਰਨਾ ਲਾਇਆ ਦਿੱਲੀ ਦੇ ਬਾਰਡਰਾਂ ਤੇ, ਤਾਂ ਉਦੋਂ ਕਿਸਾਨਾਂ ਵੱਲ ਹੋ ਗਏ ਆ ਸੁਖਬੀਰ ਬਾਦਲ ਹੋਰੀ, ਕਹਿੰਦੇ ਜੀ ਅਸੀਂ ਕਿਸਾਨ ਆ, ਅਸੀਂ ਵੀ ਕਿਸਾਨ। ਮੈਂ ਕਿਹਾ ਤੁਸੀਂ ਕਿਹੜੇ ਪਾਸਿਓਂ ਕਿਸਾਨ ਹੋ ਯਾਰ? ਤੁਹਾਡੇ ਕੋਲੇ 500-700 ਤਾਂ ਬੱਸਾਂ ਹੀ ਨੇ ਤੁਹਾਡੇ ਕੋਲੇ, ਕਿਹੜੇ ਕਿਸਾਨ ਕੋਲੇ ਨੇ ਬੱਸਾਂ? ਢਾਬੇ ਤੁਹਾਡੇ ਕੋਲੇ ਨੇ, ਰੇਤਾ ਤੁਹਾਡਾ ਸਾਰਾ ਖਾ ਗਏ ਤੁਸੀਂ ਪੰਜਾਬ ਦਾ, ਤੁਸੀਂ ਕਿੱਧਰੋਂ ਕਿਸਾਨ ਹੋ ਗਏ? ਨਾ ਜੀ ਕਿਸਾਨ ਆ ਅਸੀਂ ਤਾਂ। ਇਹ ਜਿੱਧਰ ਨੂੰ ਹਵਾ ਹੁੰਦੀ ਹੈ ਨਾ, ਇਹ ਲਿਫਾਫੇ ਨੇ, ਜਿੱਧਰ ਨੂੰ ਹਵਾ ਹੁੰਦੀ ਉਧਰ ਨੂੰ ਉੱਡ ਜਾਂਦੇ ਨੇ ਫਿਰ। ਇਹ ਉਹ ਗੱਲ ਹੈ ਨਾ, ਉਹ ਆਪਣਾ ਡਾਕੂਆਂ ਨੇ ਬੱਸ ਘੇਰ ਲਈ ਕੋਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਡਾਕੂ ਹੁੰਦੇ ਸੀ। ਬੱਸ ਘੇਰ ਲਈ, ਸਾਰੀ ਬੱਸ ਨੂੰ ਲੁੱਟ ਲਿਆ ਉਹਨਾਂ ਨੇ। ਲੁੱਟ ਕੇ ਉਹਨਾਂ ਨੇ ਥੱਲੇ ਸਵਾਰੀਆਂ ਖੜਾ ਕੇ ਨਾ ਲਾਈਨ 'ਚ ਖੜਾ ਲਏ। ਡਾਕੂਆਂ ਦਾ ਜਿਹੜਾ ਸਰਦਾਰ ਸੀ, ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਂ ਹੈ, ਉਹ ਕਹਿੰਦੇ ਰਮੇਸ਼ ਕੁਮਾਰ, ਗੋਲੀ ਮਾਰਤੀ। ਦੂਜੇ ਨੂੰ ਪੁੱਛਿਆ ਕੀ ਨਾਂ ਹੈ, ਉਹ ਕਹਿੰਦੇ ਗੁਰਦੇਵ ਸਿੰਘ, ਗੋਲੀ ਮਾਰਤੀ। ਤੀਜਾ ਕੋਈ ਮਾਂ ਭੈਣ ਸੀ, ਕਹਿੰਦੇ ਮਾਤਾ ਜੀ ਕੀ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ ਹੈ ਮੇਰਾ ਨਾਮ। ਗੋਲੀ ਮਾਰਨ ਲੱਗੇ, ਉਹ ਡਾਕੂਆਂ ਦਾ ਸਰਦਾਰ ਕਹਿੰਦਾ ਨਾ ਨਾ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਓਏ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ, ਮੈਨੂੰ ਇਹ ਨਾਂ ਸੁਣ ਕੇ ਮਮਤਾ ਯਾਦ ਆ ਗਈ, ਕਿੰਨਾ ਪਿਆਰ ਕਰਦੀ ਸੀ, ਮੈਨੂੰ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ। ਗਾਹਾਂ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ, ਕਹਿੰਦਾ ਜੀ ਵੈਸੇ ਤਾਂ ਨਾਂ ਸੁਖਬੀਰ ਸਿੰਘ ਹੈ, ਉਹ ਮੈਨੂੰ ਪਿੰਡ 'ਚ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ ਸਾਰੇ। ਤੇ ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ, ਹੈ ਨਾ। ਉਹ ਗੱਲ ਹੈ, ਜਿੱਧਰ ਨੂੰ ਮਤਲਬ ਫਾਇਦਾ ਹੁੰਦਾ ਹੋਵੇ ਉਧਰ ਨੂੰ ਭੱਜ ਜਾਣਗੇ। ਬੰਗਲਾਦੇਸ਼ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਭੱਜ ਜਾਣਗੇ, ਨੇਪਾਲ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਤੁਰ ਜਾਣਗੇ ਇਹ। ਬਸ ਬਈ ਇਹਨਾਂ ਨੂੰ ਆਪਦੀ ਕੁਰਸੀ ਪਿਆਰੀ ਆ, ਹੋਰ ਕੱਖ ਪਿਆਰਾ ਨਹੀਂ ਇਹਨਾਂ ਨੂੰ ਬਸ। ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਾ, ਕਿਉਂਕਿ ਇਹਨਾਂ ਦਾ ਕੋਈ